Sir, I am the Satinderpal Singh Kahlon, President, Bar Association Batala. ਤੇ ਜਿਹੜਾ ਮੇਨ ਮੁੱਦਾ ਸੀ, ਉਹ ਮੁੱਦਾ ਸੀ ਮੇਰੇ ਬਾਰ ਮੈਂਬਰ ਦਾ ਹੀ ਮੁੱਦਾ ਸੀ। ਹਮੇਸ਼ਾ ਹੀ ਤਰ੍ਹਾਂ ਦੀ ਮੈਂ ਆਪਣੇ ਬਾਰ ਦੇ ਮੈਂਬਰ ਨਾਲ ਹਮੇਸ਼ਾ ਨਾਲ ਖਲੋਣਾ ਵਾਂ। ਇੱਕ ਬਾਰ ਦੇ ਮੈਂਬਰ ਦਾ ਮੁੱਦਾ ਸੀ ਗੁਰੂ ਤੇਗ ਬਹਾਦਰ ਕਲੋਨੀ ਦੇ ਵਿੱਚ ਇੱਕ ਸਿੰਪਲ ਕੰਧ ਦਾ, ਠੀਕ ਆ। ਚਲੋ, ਉਹ ਕੰਧ ਦਾ ਮਸਲਾ ਤੇ ਸਿਵਲ ਨੇਚਰ ਸੀ, ਉਹ ਚੀਜ਼ ਹੋ ਜਾਣੀ ਸੀ ਹੱਲ। ਬਟ ਇਹ ਆ ਵੀ ਸਭ ਤੋਂ ਵੱਡੀ ਗੱਲ ਆ ਵੀ ਉਹ ਮੈਡਮ ਐਸਐਚਓ ਨੇ, ਮ- ਮੈਂ ਵੀਡੀਓ ਵੀ ਅਪਲੋਡ ਤੁਹਾਨੂੰ ਕਰ ਦੂੰਗਾ ਸਰ ਨੂੰ, ਵੀ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਉੱਥੇ।
ਕਿਹੜੇ ਐਸ?
ਖੁਸ਼ਬੂ ਸ਼ਰਮਾ ਜੀ, ਸਿਟੀ ਐਸਐਚਓ ਬਟਾਲਾ। ਮੈਂ ਇਲੀਗਲ ਕਨਫਾਈਨ ਕੀਤਾ ਗਿਆ ਮੈਨੂੰ ਤੇ ਮੈਂ ਫॉर the time being ਤੇ ਇਹ ਐਕਸ਼ਨ ਮੈਂ ਲਵਾਂਗਾ। ਮੇਰੀ ਆਪਣੀ ਟੀਮ, ਜਿਹੜੀ ਮੇਰੀ ਟੀਮ ਬੈਠੀ ਆ ਇੱਥੇ, ਟੀਮ ਨਾਲ ਪੁੱਛ ਕੇ ਮੈਂ ਐਕਸ਼ਨ ਲਵਾਂਗਾ, ਜੋ ਵੀ ਐਕਸ਼ਨ ਲਵਾਂਗਾ। ਤੇ ਪੰਜਾਬ ਬੰਦ ਜੇ ਕਰਾਉਣਾ ਪਿਆ, ਪੰਜਾਬ ਵੀ ਮੈਂ ਆਪਣੀ ਕਾਲ ਦਊਂਗਾ ਜੇ ਲੋੜ ਪਈ। ਵੀ ਵੇਖੋ, ਮੈਂ ਪਹਿਲਾਂ ਸਵੇਰੇ ਵੀ ਬਹਿ ਕੇ ਗਿਆ ਉੱਥੇ ਥਾਣੇ, ਪੁਲਿਸ ਸਟੇਸ਼ਨ ਸਿਟੀ, ਰ- ਸ਼ਾਮੀ ਵੀ ਬਹਿ ਕੇ ਗਿਆ ਤੇ ਮੈਨੂੰ ਅੱਗੋਂ ਮੈਂ ਤੇ ਪ- ਮੇਰੀ ਟੀਮ ਜਾਂਦੀ ਆ ਜਾਂਦੀ ਆ ਤੇ ਅੱਗੋਂ ਮੈਨੂੰ ਵਾਰਨਿੰਗ ਦੇ ਰਿਹਾ, ਮੈਨੂੰ ਫੋਨ ਦੇ ਉੱਪਰ ਵਾਰਨਿੰਗ ਦੇ ਕਿ ਜੇ ਤੁਸੀਂ ਨਹੀਂ ਗਏ ਤੇ I will charge you in that that section. ਮੈਂ ਤੇ ਮੈਂ ਕੀ ਗੁਨਾਹ ਕਰ ਲਿਆ? ਮੈਂ ਤੇ ਆਪਣੇ ਇੱਕ ਵਕੀਲ ਦਾ ਇੱਕ ਚੁੱਕਿਆ ਹੀ ਮੁੱਦਾ, ਠੀਕ ਆ। ਉਹ ਇੱਕ ਰੈਵਨਿਊ ਨੇਚਰ ਆ, ਸਿਵਲ ਨੇਚਰ ਆ, ਠੀਕ ਆ। ਤੁਸੀਂ ਉਸ ਸਿਵਲ ਨੇਚਰ ਦੇ ਇੱਕ ਸਾਈਡ ਤੇ ਰਹਿ ਗਿਆ। ਮੈਂ ਇੱਕ ਸਿੰਪਲੀ ਹਮੇਸ਼ਾ ਇਹ ਗੱਲ ਕਹਿਣ ਰਿਹਾ ਹਾਂ ਪਰਸੋਂ ਚੌਥ ਦਾ ਵੀ ਪਟਵਾਰੀ ਸੱਦ ਲਓ, ਕੁਝ ਸੱਦ ਲਓ, ਕੁਝ ਕਰਕੇ ਕਰ ਲਓ। ਤੇ ਗੱਲ ਹੋਈ ਆ ਜਦੋਂ ਉੱਥੇ ਗੱਲਾਂ ਚੱਲਦੀਆਂ ਪਈਆਂ ਸੀ ਸਾਰਾ ਕੁਝ ਵੀ ਆਹ ਨਿਬੇੜਨਾ ਸਾਰਾ ਕੁਝ। ਮੈਂ ਕਿਹਾ ਜੀ ਚਲੋ ਨਿਬੇੜੋ ਸਾਰਾ ਕੁਝ। ਮੈਂ ਕਿਹਾ ਚਲੋ, ਮੈਂ ਉੱਥੇ ਹਿਸਾਬ ਲਾਇਆ ਵੀ ਨਹੀਂ ਨਿਬੜਨੀ। ਮੈਂ ਦੱਸਤਾ ਵੀ ਇਨ ਦਾ ਕੋਰਟ ਮੇਰਾ ਸਿਵਲ ਨੇਚਰ ਵੀ, ਸਿਵਲ ਮੈਟਰ ਵੀ ਮੇਰਾ ਉੱਥੇ ਪੈਂਡਿੰਗ ਆ, ਮੈਂ ਸਿਵਲ ਮੈਟਰ ਵੀ ਪਾਊਂਗਾ, ਸਟੇ ਵੀ ਪਾਊਂਗਾ, ਸਭ ਕੁਝ ਪਾਊਂਗਾ, ਠੀਕ ਆ। ਤੇ ਕੁਝ ਨਹੀਂ ਆ। ਉੱਥੋਂ ਮੈਂ ਜਦੋਂ ਬਾਹਰ ਨਿਕਲਿਆ, ਬਾਹਰ ਨਿਕਲ ਕੇ ਤੇ ਮੈਂ ਵੇਖਿਆ ਵੀ ਚਲੋ ਮੈਂ ਸਾਰੇ ਵਕੀਲਾਂ ਨੂੰ, ਮੈਨੂੰ ਬਾਹਰ ਆਵਾਜ਼ ਮਾਰ ਕੇ, ਭਾਜੀ ਆ ਜਾਓ ਹੁਣ ਚੱਲੀਏ ਆਪਾਂ ਬਾਹਰ, ਹਨਾ। ਤੇ ਬਾਹਰ ਜੋ ਨਿਕਲਣ ਲੱਗਾ ਮੈਂ ਤੇ ਮੈਨੂੰ ਸੰਤਰੀਆਂ ਦਾ, ਮੈਂ ਕਿਹਾ ਨਹੀਂ, ਕਹਿੰਦਾ ਤੁਸੀਂ ਨਹੀਂ, ਕਹਿੰਦਾ ਬਾਹਰ ਜਾਣਾ। ਮੈਨੂੰ ਸਮ- ਮੈਂ ਕਿਹਾ ਤੈਨੂੰ ਫਿਰ ਮੇਰੇ ਇੱਕ ਵਕੀਲ ਸਾਹਿਬ ਸੀ, ਮੈਂ ਉਹਨੂੰ ਕਿਹਾ ਵੀ ਤੂੰ ਵੀਡੀਓ ਬਣਾ ਸਾਰੀ, ਠੀਕ ਹੈ। ਤੇ ਮੇਰੇ ਇੱਕ ਵਕੀਲ ਸਾਹਿਬ ਹੋਰ ਵੀ ਵਕੀਲ ਸਾਹਿਬ ਅੰਦਰ ਹੈਗੇ ਸੀ ਕਾਫੀ, ਤੇ ਉਹਨਾਂ ਪੁੱਛਿਆ ਵੀ ਆ ਕਿਉਂ ਨਹੀਂ ਜਾਣ ਦੇਣਾ? ਨਹੀਂ ਜੀ, ਮੇਰੇ ਐਸਐਚਓ ਨੇ ਆਖਿਆ ਵਾ, ਖੁਸ਼ਬੂ ਸ਼ਰਮਾ ਜੀ ਨੇ, ਵੀ ਮੈਂ ਇਹਨੂੰ ਬਾਹਰ ਨਹੀਂ ਜਾਣ ਦੇਣਾ, ਵੀ ਆਹ ਗੱਲਾਂ ਹੋਈਆਂ। But within two and three minutes ਉਹ ਆਪ ਹੀ ਬਾਹਰ ਆਈ ਆ, ਆਪ ਬਾਹਰ ਆ ਕੇ ਕਹਿੰਦੀ ਬੂਹਾ ਖੋਲ੍ਹ ਦਿਓ। ਮੈਂ ਤਾਂ ਕਹਿੰਦਾ ਪਰਚਾ ਦਿਓ। ਵੇਖੋ, ਮੈਂ ਇੱਕ ਅ, ਚੁਣਿਆ ਹੋਇਆ ਪ੍ਰਧਾਨ ਵਾਂ ਤੇ ਹੁਣ ਜੇ ਮੈਨੂੰ ਮਜਬੂਰ ਕਰਨਗੇ ਤੇ ਮਜਬੂਰ ਕੀ ਕਰਨਾ ਵਾ? ਦੇਖੋ ਜੀ, ਮੈਂ ਅਸੀਂ ਇਨਸਾਫ ਦਿਵਾਉਣ ਵਾਲੇ ਬੰਦੇ, ਸਾਡੇ ਨਾਲ ਹੀ ਐਡਾ ਧੱਕਾ ਹੋਣ ਡਿਆ ਤੇ ਹੁਣ ਮੈਂ ਕੀ ਬਟਾਲਾ ਪੁਲਿਸ ਕੋ ਕੀ ਉਮੀਦ ਰੱਖੂੰਗਾ ਵੀ ਇੱਕ ਆਮ ਬੰਦੇ ਨੂੰ ਕੀ ਇਹ ਦੇਣਗੇ? ਬਟਾਲਾ ਕੱਲ੍ਹ ਬੰਦ ਕਰਾਉਣ ਲੱਗਾ ਜੀ, ਕੱਲ੍ਹ ਬਟਾਲਾ ਕੋਰਟ ਦੀ ਹੜਤਾਲ ਮੈਂ ਕਰਾਉਣ ਲੱਗਾ ਜੀ। ਤੇ ਜੇ ਇਨਪੋਸੀਬਲ ਹੋਇਆ ਵੀ ਮੈਂ ਤੁਹਾਡੀ ਨੌਲੇਜ 'ਚ ਸਾਰੀ ਪ੍ਰੈਸ ਨੂੰ ਲਿਆ ਦੂੰਗਾ। ਜੇ ਪੰਜਾਬ ਬੰਦ ਕਰਨ ਦੀ ਲੋੜ ਪਈ, ਤੁਹਾਡੀ ਨੌਲੇਜ ਮੈਂ ਆਲਵੇਜ਼ ਲਿਆ ਦੂੰਗਾ। ਪਹਿਲੀ ਗੱਲ ਤੇ ਕੱਲ੍ਹ ਬਟਾਲਾ ਮੈਂ ਬਟਾਲਾ ਕੋਰਟ ਦੀ ਸਟ੍ਰਾਈਕ ਹੋਏਗੀ, ਮੇਰੀ ਵਰਕ ਆਫ ਹੋਏਗਾ।
ਮੇਰਾ ਨਾਮ ਹੈ ਗੁਰਜੋਤ ਸਿੰਘ ਰੰਧਾਵਾ, ਐਡਵੋਕੇਟ, ਬਟਾਲਾ 'ਚ ਪ੍ਰੈਕਟਿਸ ਕਰਦਾ ਮੈਂ।
ਜੀ, ਕੀ ਮੈਟਰ ਹੋਇਆ ਜੀ?
ਮੈਟਰ ਇਹ ਇਹ ਹੈ ਵੀ ਮੇਰੀ ਮਦਰ ਤੇ ਸਿਸਟਰ ਨੇ ਜਗ੍ਹਾ ਵੇਚੀ ਸੀ ਉਹਨਾਂ ਦਾ ਜਿੰਨਾ ਸ਼ੇਅਰ ਬਣਦਾ ਸੀ, ਉਹਦੇ ਤੋਂ ਵੇਚ ਕੇ ਵੱਧ। ਇਹ ਆ ਮੇਨ ਮੈਟਰ। ਉਹਨਾਂ ਦੇ ਨੌ ਮਰਲੇ ਬਣਦੇ ਸੀ, ਉਹਨਾਂ ਨੇ ਸਾਢੇ ਬਾਰਾਂ ਵੇਚਤੇ। ਇਹ ਜਿਹੜੇ ਬੰਦਿਆਂ ਨੇ ਜਗ੍ਹਾ ਲਈ ਆ ਹੁਣ, ਇਹ ਜਗ੍ਹਾ ਲੈਣ ਤੋਂ ਪਹਿਲਾਂ ਸਾਡੇ ਕੋਲ ਆਏ, ਇਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੈਨੂੰ ਐਗਜ਼ੈਕਟ ਦੱਸੀ ਵੀ ਆਹ ਪੋਜੀਸ਼ਨ ਆ। ਉਸ ਤੋਂ ਬਾਅਦ ਇਹ ਕਹਿੰਦਾ ਵੀ ਮੈਂ ਪੈਸੇ ਬੜੇ ਦੇ ਬੈਠਾ, ਮੇਰਾ ਨੁਕਸਾਨ ਹੋ ਜਾਣਾ, ਵੀ ਕੋਈ ਹੱਲ ਹੋ ਸਕਦਾ ਇਹਦਾ, ਵੀ ਜਿੰਨੀ ਉਹਨਾਂ ਦੀ ਬਣਦੀ ਮੈਂ ਉਨੀ ਰਜਿਸਟਰੀ ਕਰਾ ਲਾਂ। ਇਹਨਾਂ ਨੇ, ਮੈਂ ਕਿਹਾ ਜੀ ਕਰਾ ਲਓ। ਇਹਨਾਂ ਨੇ ਨੌ ਮਰਲੇ ਦੀ ਰਜਿਸਟਰੀ ਕਰਾ ਲਈ। ਨੌ ਮਰਲੇ ਦੀ ਰਜਿਸਟਰੀ ਕਰਾ ਕੇ ਪਲਾਟ ਦੇ ਵਿੱਚ ਨੌ ਮਰਲੇ ਤੇ ਆਪਣੀ ਕੰਧ ਕਰ ਲਈ। ਉਸ ਤੋਂ ਬਾਅਦ ਹੁਣ ਅਗਲਾ ਥਾਂ ਤੇ ਮੇਰਾ ਸੀ। ਅਸੀਂ ਆਪਣੀ ਕੰਧ ਢਾਹ ਕੇ ਕੱਲ੍ਹ ਗਾਂਹ ਕਰਨ ਲੱਗੇ ਹਾਂ ਤੇ ਉਸ ਤੋਂ ਬਾਅਦ ਸਾਨੂੰ ਕੱਲ੍ਹ ਆਣ ਕੇ ਸ਼ਾਮੀ ਇਹ ਇੱਕ ਬੰਦੇ ਨੇ ਰਾਈਫਲ ਲਈ ਹੋਈ ਸੀ ਨਾਲ ਮੋਢੇ ਤੇ, ਨਾਲ ਦਸ ਬਾਰਾਂ ਬੰਦੇ ਹੋਰ ਸੀ, ਤੇ ਆਣ ਕੇ ਸਾਡੇ ਗਲ ਪੈਣ, ਇਹ ਗਾਲੀ ਗਲੋਚ ਸਾਡੇ ਨਾਲ ਕਰਨ ਲੱਗੇ ਵੀ ਇਹ ਥਾਂ ਸਾਡੀ ਆ। ਉਸ ਤੋਂ ਬਾਅਦ ਪੁਲਿਸ ਆਈ, ਪੁਲਿਸ ਸਾਨੂੰ ਕਹਿੰਦੀ ਚਲੋ ਥਾਣੇ। ਅਸੀਂ ਪੁਲਿਸ ਦੇ ਨਾਲ ਥਾਣੇ ਚੱਲ ਗਏ ਹਾਂ। ਅੱਧਾ ਘੰਟਾ ਉੱਥੇ ਅਸੀਂ ਥਾਣੇ ਬੈਠੇ ਰਹੇ, ਇਹ ਨਹੀਂ ਗਏ। ਅੱਧਾ ਘੰਟਾ ਹੀ ਵੇਟ ਕਰਕੇ ਅਸੀਂ ਵਾਪਸ ਆ ਗਏ ਹਾਂ ਘਰ। ਘਰ ਆ ਗਏ ਹਾਂ ਅਸੀਂ, ਘਰ ਆਣ ਕੇ ਆਪਣੇ ਬੈਠੇ ਹਾਂ ਲਾਉਨ 'ਚ ਹੀ, ਤੇ ਉਸ ਤੋਂ ਬਾਅਦ ਫੇਰ ਆ ਗਈ ਪੁਲਿਸ ਵਾਲੇ, ਚਾਰ ਮੁਲਾਜ਼ਮ ਆ ਗਏ ਆ ਤੇ ਆਣ ਕੇ ਸਾਨੂੰ ਕਹਿੰਦੇ ਆ ਵੀ ਚਲੋ ਜੀ, ਤਾਂ ਥਾਣੇ ਜਾਣਾ ਪੈਣਾ। ਮੈਂ ਪੁੱਛਿਆ ਕਿਸ ਮੈਟਰ 'ਚ? ਕਹਿੰਦੇ ਤੁਹਾਡੇ ਖਿਲਾਫ ਦਰਖਾਸਤ ਆ। ਮੈਂ ਭਾਈ ਦਰਖਾਸਤ ਆ ਤੇ ਤੁਸੀਂ ਟਾਈਮ ਦੇ ਦਿਓ, ਸਵੇਰੇ ਆ ਜਾਂਗੇ। ਰਾਤ ਇਹ ਵੇਲੇ ਸਾਢੇ ਅੱਠ ਵਜੇ ਦਰਖਾਸਤ ਦਾ ਕੀ ਨਿਪਟਾਰਾ ਹੋਣਾ? ਕਹਿੰਦੇ ਨਹੀਂ ਜੀ, ਸਾਨੂੰ ਮੈਡਮ ਨੇ ਕਿਹਾ ਵਾ ਵੀ ਹੁਣੇ ਉਹਨਾਂ ਨੂੰ ਲੈ ਕੇ ਆਓ ਜਿਵੇਂ ਮਰਜ਼ੀ। ਤੇ ਉਸ ਤੋਂ ਬਾਅਦ ਫਿਰ ਅਸੀਂ ਆਖਿਆ ਕਿ ਠੀਕ ਹੈ, ਜੇ ਲੈ ਕੇ ਜਾਣਾ ਤੇ ਆਹ ਲਓ, ਆਹ ਆਹ ਫੜੋ ਸਾਨੂੰ ਤੇ ਲੈ ਜਾਓ, ਚੁੱਕ ਕੇ ਲੈ ਜਾਓ। ਉਸ ਤੋਂ ਬਾਅਦ ਸਾਨੂੰ ਅੱਜ ਸਵੇਰੇ ਸਾਢੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ। ਅਸੀਂ ਸਾਢੇ ਗਿਆਰਾਂ ਗਏ, ਉੱਥੇ ਗੱਲ ਹੋਈ ਆ। ਉੱਥੇ ਵੀ ਉਦੋਂ ਐਸ ਐਚ ਓ ਆਪ ਹੈ ਨਹੀਂ ਸੀ। ਅਸੀਂ ਉੱਥੇ ਅੱਧਾ ਪੌਣਾ ਘੰਟਾ ਬੈਠੇ ਰਹੇ, ਗੱਲਬਾਤ ਹੋਈ ਆ। ਉੱਥੇ ਉਹਨਾਂ ਦੇ ਕੋਈ ਸਬ ਇੰਸਪੈਕਟਰ ਸੀਗੇ ਹੋਰ ਨਾਲ, ਉਹਨਾਂ ਨੂੰ ਅਸੀਂ ਸਾਰੀ ਗੱਲ ਸਮਝਾ ਕੇ ਤੇ ਅਸੀਂ ਆ ਗਏ।
ਸਬ ਇੰਸਪੈਕਟਰ ਸੀ।
ਅਸੀਂ ਅਜੇ ਕੋਰਟ ਜਾਣ ਹੀ ਡਏ ਸੀ ਕਿ ਦੋ ਵਜੇ ਤੋਂ ਬਾਅਦ ਸਾਡਾ ਅ, ਲੱਗੀ ਹੋਈ ਸੀ ਅ, ਬਹਿਸ ਤੇ ਕੇਸ, ਤੇ ਅਸੀਂ ਅਜੇ ਕੋਰਟ ਜਾਣ ਡੇ ਸੀ ਤੇ ਮੈਡਮ ਨੇ ਮਗਰੋਂ ਫੋਨ ਕੀਤਾ ਤੇ ਫੋਨ ਕਰਕੇ ਮੈਡਮ ਕਹਿਣ ਡਈ ਵੀ ਤੁਸੀਂ ਚੱਲ ਗਏ ਜੇ, ਹੁਣੇ ਆਓ, ਨਹੀਂ ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਆ। ਅਸੀਂ ਮੈਡਮ ਨੂੰ ਦੱਸਿਆ, ਮੈਡਮ ਕੇਸ ਆਰਗੂਮੈਂਟ ਤੇ ਲੱਗਿਆ ਹੋਇਆ ਵਾ, ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ। ਤੇ ਕਹਿੰਦੇ ਠੀਕ ਹੈ, ਸਾਢੇ ਤਿੰਨ ਆ ਜਾਓ। ਅਸੀਂ ਸਾਢੇ ਤਿੰਨ ਦੁਬਾਰਾ ਗਏ, ਸਾਢੇ ਤਿੰਨ ਜਾ ਕੇ ਮੈਡਮ ਨੂੰ ਮਿਲੇ ਆ ਤੇ ਸਾਨੂੰ ਮੈਡਮ ਨੇ ਕੋਈ ਬਹੁਤ ਗੱਲ ਹੀ ਕੋਈ ਨਹੀਂ ਕੀਤੀ। ਮੈਡਮ ਨੇ ਸਿਰਫ ਇੱਕੋ ਗੱਲ ਕੀਤੀ ਵੀ ਤੁਸੀਂ ਕੰਧ ਢਾਈ ਆ।
ਸੈਕਸ਼ਨ ਗਿਣਾਇਆ ਬਸ।
ਮੈਂ ਕਿਹਾ ਹਾਂਜੀ, ਮੈਂ ਆਪਣੇ ਘਰ ਦੀ ਕੰਧ ਢਾਈ ਆ। ਕਹਿੰਦੀ ਵੇਖੋ ਫਿਰ ਆਫੈਂਸ ਤੇ ਬਣ ਗਿਆ ਨਾ। ਮੈਂ ਉਹ ਕਿਵੇਂ ਜੀ? ਆਪਣੇ ਘਰ ਦੀ ਮੈਂ ਕੰਧ ਢਾਈ ਆ, ਕਿਸੇ ਦੀ ਤੇ ਢਾਈ ਨਹੀਂ ਆ। ਜਿਹੜੀ ਉਹਨਾਂ ਦੀ ਕੰਧ ਉਹ ਐਜ਼ it is ਉੱਥੇ ਆ। ਉਸ ਤੋਂ ਬਾਅਦ ਮੈਡਮ ਮੈਨੂੰ ਕਹਿਣ ਡਈ ਪੰਜ ਸੌ ਛੇ, ਚਾਰ ਸੌ ਸਤਾਈ, ਚਾਰ ਸੌ ਸੰਤਾਲੀ ਦਾ ਪ੍ਰਾਈਮਾ ਫੇਸੀ ਤੁਹਾਡੇ ਖਿਲਾਫ ਬਣਦਾ ਵਾ। ਮੈਂ ਜੀ ਵੇਖ ਲਓ ਫਿਰ ਬਣਦਾ ਵਾ ਤਾਂ ਤੁਸੀਂ ਪਰਚਾ ਦੇ ਦਿਓ।
ਕੱਲ੍ਹ ਇੱਕ ਮਾਮਲਾ ਰਿਪੋਰਟ ਹੋਇਆ ਕਿ ਕੁਝ ਵਕੀਲਾਂ ਵੱਲੋਂ ਜਿਹੜਾ ਹੈ ਸ਼ਰਾਬ ਪੀ ਕੇ ਜਿਹੜਾ ਇੱਕ ਕੰਧ ਢਾਈ ਗਈ ਹੈ ਕਿਸੇ ਦੀ ਪਲਾਟ ਦੀ। ਕੰਪਲੇਨੈਂਟ ਰਿਪੋਰਟ ਕੀਤਾ ਕਿ ਮੇਰੇ ਦਾ ਦਾ ਪਲਾਟ ਮੈਂ ਖਰੀਦਿਆ ਸੀਗਾ, ਜਿਹੜੀ ਕੰਧ ਜਿਹੜੀ ਹੈ ਵਕੀਲਾਂ ਵੱਲੋਂ ਢਾਹ ਦਿੱਤੀ ਗਈ ਹੈ। ਇੱਕ ਤੇ ਉਹਨਾਂ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਹੈ ਔਰ ਸਾਡੇ ਨਾਲ ਜਿਹੜੇ ਆ ਬਦਤਮੀਜ਼ੀ ਵੀ ਕਰ ਰਹੇ, ਕੋਈ ਗੱਲਬਾਤ ਕਰਨ ਨੂੰ ਵੀ ਤਿਆਰ ਨਹੀਂ ਹੈਗੇ, ਜਿਹਦੇ ਬਿਹਾਫ ਤੇ ਉਹਨਾਂ ਨੂੰ ਕੱਲ੍ਹ ਬੁਲਾਇਆ ਗਿਆ ਸੀ ਥਾਣੇ ਕੱਲ੍ਹ ਸ਼ਾਮ ਨੂੰ।
ਕੱਲ ਸ਼ਾਮ ਨੂੰ ਇਹ ਆਏ ਆ, ਇਹਨਾਂ ਨੂੰ ਕਿਹਾ ਕਿ ਆਪਣੇ ਜਿਹੜੇ ਵੀ ਕਾਗਜ਼ਾਤ ਵਗੈਰਾ ਹੈਗੇ ਪੇਸ਼ ਕਰੋ, ਤੇ ਜਿਸ ਸੰਬੰਧੀ ਨੇ ਜਦੋਂ ਆਪਣੇ ਕਾਗਜ਼ਾਤ ਪ੍ਰਾਪਰਟੀ ਦੇ ਪ੍ਰੋਪਰ ਪੇਸ਼ ਕੀਤੇ ਹੈ ਕਿ ਸਾਡੀ ਆਹ ਪ੍ਰਾਪਰਟੀ ਹੈਗੀ ਆ, ਆਹ ਇਹਦੇ ਕਾਗਜ਼ਾਤ ਹੈਗੇ, ਆਹ ਇਹਦੀ ਐਨਓਸੀ ਹੈਗੀ, ਐਵਰੀਥਿੰਗ ਔਨ ਰਿਕਾਰਡ। ਦੂਸਰੀ ਪਾਰਟੀ ਕੋਲ ਕੋਈ ਚੀਜ਼ ਨਹੀਂ ਸੀਗੀ। ਉਹਨਾਂ ਨੇ ਕੀ ਕੀਤਾ, ਮੌਕੇ ਤੋਂ ਨਿਕਲ ਗਏ ਐਂਡ ਥਾਣੇ ਤੋਂ ਖਿਸਕ ਗਏ, ਜਿਸ ਸੰਬੰਧੀ ਡੀਡੀਆਰ ਵੀ ਲੌਂਚ ਕੀਤੀ ਗਈ ਐਂਡ ਸੱਤ ਪੰਜਾਹ ਦੇ ਅੰਡਰ ਸੈਕਸ਼ਨ, ਮਤਲਬ ਕਿ ਜਿਹੜੀ ਇੱਕ ਸੌ ਸੱਤ, ਇੱਕ ਸੌ ਪੰਜਾਹ ਸੀਆਰਪੀਸੀ ਤਹਿਤ ਜਿਹੜੀ ਹੈ ਪ੍ਰੀਵੈਂਟਿਵ ਐਕਸ਼ਨ ਵੀ ਅਮਲ ਵਿੱਚ ਲਿਆਂਦਾ ਗਿਆ, ਕਿਉਂਕਿ ਇਹਨਾਂ ਨੇ ਸ਼ਰਾਬ ਬਹੁਤ ਪੀਤੀ ਸੀ। ਇਹ ਦੁਬਾਰਾ ਜਿਹੜਾ ਇੱਕ ਲੜਾਈ ਹੋਣ ਦਾ ਖਤਰਾ ਵੀ ਸੀ। ਸੈਕਿੰਡ ਡੇ ਅੱਜ ਫਿਰ ਇਹਨਾਂ ਨੇ ਟਾਈਮ ਲਿਆ ਸੀ ਸਾਢੇ ਗਿਆਰਾਂ ਥਾਣੇ ਆਉਣ ਦਾ, ਇਸੇ ਦਰਖਾਸਤ ਦੇ ਚੱਲਦੇ ਜਿਹੜਾ ਇਹਨਾਂ ਦਾ ਪਲਾਟ ਦਾ ਡਿਸਪਿਊਟ ਸੀ ਐਂਡ ਵਕੀਲਾਂ ਵੱਲੋਂ ਜਿਹੜਾ ਹੈਗਾ ਗੁਰਜੋਤ ਸਿੰਘ ਅ- ਅਤੇ ਉਹਨਾਂ ਦੇ ਨਾਲ ਸਤਿੰਦਰ ਸਿੰਘ ਕਾਲੋਂ ਅਤੇ ਹੋਰ ਅੰਨੇ ਵਿਅਕਤੀ, ਇਹਨਾਂ ਵੱਲੋਂ ਜਿਹੜਾ ਹੈਗਾ ਹੈ ਕੰਧ ਢਾਈ ਗਈ ਹੈ ਉਹਦੇ ਮਾਮਲੇ ਦੇ ਸੰਬੰਧੀ। ਜਦੋਂ ਇਹਨਾਂ ਨੂੰ ਸਾਢੇ ਗਿਆਰਾਂ ਬੁਲਾਇਆ ਗਿਆ, ਚਲੋ ਮਾਰਨਿੰਗ ਹੀ ਆਏ ਸੀਗੀ ਦੋਵੇਂ ਪਾਰਟੀਆਂ। ਉਸ ਤੋਂ ਬਾਅਦ ਅਹ, ਸਤਿੰਦਰ ਸਿੰਘ ਕਾਲੋਂ ਉਹਨਾਂ ਨੂੰ ਕੋਰਟ 'ਚ ਕੋਈ ਕੰਮ ਪੈ ਗਿਆ, ਉਹ ਕੋਰਟ 'ਚ ਚਲੇ ਗਏ। ਸ਼ਾਮ ਨੂੰ ਇਹਨਾਂ ਨੇ ਦੁਬਾਰਾ ਟਾਈਮ ਰੱਖਿਆ ਸਾਢੇ ਤਿੰਨ ਵਜੇ ਦਾ। ਜਦੋਂ ਸ਼ਾਮ ਨੂੰ ਆਏ ਹੈ, ਜਦੋਂ ਉਹਨਾਂ ਨੂੰ ਰਿਕਾਰਡ ਪੁੱਛਿਆ ਗਿਆ, ਕੋਈ ਰਿਕਾਰਡ ਨਾ ਹੋਣ ਕਰਕੇ ਇਹ ਉੱਚੀ ਉੱਚੀ ਬਹਿਸਣ ਲੱਗ ਪਏ। ਫਿਰ ਉਹਨਾਂ ਨੇ ਕਿਤੇ ਨਾ ਕਿਤੇ ਅਹ, ਸਹਿਮਤੀ ਜਤਾਈ ਕਿ ਆਪਾਂ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਾ ਲੈਂਦੇ ਹਾਂ, ਜਿਹਦੇ 'ਚ ਕੰਪਲੇਨੈਂਟ ਵੀ ਅਹ, ਸਹਿਮਤ ਸੀ। ਪਰ ਫਿਰ ਲੇਟਰ ਔਨ ਕੀ ਹੋਇਆ, ਇੱਕਦਮ ਹੀ ਇਹਨਾਂ ਦੇ ਕੋਈ ਗੱਲ ਟਰੈਵਲ ਹੋਈ ਕਿ ਨਹੀਂ, ਨਿਸ਼ਾਨਦੇਹੀ ਨਹੀਂ ਕਰਾਣੀ, ਕੁਝ ਵੀ ਹੈ, ਆਪਾਂ ਕੋਰਟ 'ਚ ਕੇਸ ਕਰਾਂਗੇ, ਕੁਝ ਵੀ ਕਰ ਸਕਦੇ ਕੋਰਟ 'ਚ ਕੇਸ, ਐਵਰੀਥਿੰਗ ਔਨ ਰਿਕਾਰਡ ਕਰ ਸਕਦੇ, ਪਰ ਇਹਨਾਂ ਕਿਸੇ ਦੀ ਕੰਧ ਨਹੀਂ ਢਾਹ ਸਕਦੇ। ਜਿਸ ਸੰਬੰਧੀ ਇਹਨਾਂ ਨੇ ਰੋਲਾ ਰੱਪਾ ਪਾਉਣਾ ਸ਼ੁਰੂ ਕਰ ਦਿੱਤਾ ਵਾ। ਕੇਸ ਨੂੰ, ਇਸ਼ੂ ਨੂੰ ਗੁੰਮਰਾਹ ਕਰਦੇ ਹੋਏ ਜਿਹੜਾ ਇਹ ਇਹ ਜਦੋਂ ਇੱਥੇ ਉਹਨਾਂ ਦੇ ਹੀ ਹਾਵੀ ਹੋ ਗਏ ਮੁਦਈਆਂ ਦੇ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਫਿਰ ਇੱਕ ਪ੍ਰੀਵੈਂਟਿਵ ਐਕਸ਼ਨ ਜਿੱਦਾਂ ਕੱਲ ਸੱਤ ਪੰਜਾਹ ਦੀ ਸੀ, ਅੱਜ ਅ, ਆਪਾਂ ਦੁਬਾਰਾ ਕਰਨੀ ਸੀ ਤੇ ਇਹ ਜਿਹੜੇ ਗੇਟ ਵੱਲ ਨੂੰ ਚਲੇ ਗਏ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਵੀਡੀਓ ਸਿਰਫ ਸਤਾਈ ਸਕਿੰਟ ਦੀ ਹੋਏਗੀ, ਕੁਝ ਤੀਹ ਤੋਂ ਵੀ ਘੱਟ। ਉਹਦੇ 'ਚ ਸਿਰਫ ਅ, ਸੰਤਰੀ ਇਹ ਕਹਿ ਰਿਹਾ ਕਿ ਐਸਐਚਓ ਸਾਹਿਬ ਨੇ ਮਨਾ ਕੀਤਾ, ਮੈਂ ਉਹਨਾਂ ਨੂੰ ਪੁੱਛ ਕੇ ਹੀ ਤੁਹਾਨੂੰ ਬਾਹਰ ਜਾਣ ਦਊਂਗਾ, ਕਿਉਂਕਿ ਸੰਤਰੀ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਅਲਰਟ ਰਹੇ ਐਂਡ ਉਸ ਸਾਨੂੰ ਅ, ਕੋਈ ਵੀ ਜਿਹੜਾ ਹੈਗਾ ਹੈ, ਕੋਈ ਵੀ ਅੰਦਰ ਜਿਹੜਾ ਵੀ ਬੰਦਾ ਆਇਆ ਹੈ, ਠੀਕ ਹੈ, ਉਹਨੂੰ ਵੈਸੇ ਤਾਂ ਫਰੀਡਮ ਹੁੰਦੀ ਆਉਣ ਜਾਣ ਦੀ ਕਿਤੇ ਵੀ, ਬਟ ਇਨ ਕੇਸ ਕੋਈ ਇਹਨਾਂ ਦਾ ਅਕਿਊਜ਼ਡ ਪਾਰਟੀ ਐਂਡ ਇੱਥੇ ਵਿਕਟਿਮ ਪਾਰਟੀ ਜਦੋਂ ਬੈਠੀ ਹੈ ਔਰ ਅੰਦਰ ਇੰਨਾ ਰੋਲਾ ਰੱਪਾ।